ਨਾਲੇ ਚੁੜੇਲ ਤਾਂ ਹਜੇ ਆਣੀ ਹੈ ਇਸ ਘਰ ਵਿੱਚ, ਜਿਹੜੀ ਤੇਰਾ ਖੂਨ ਪੀਆ ਕਰੂ।
ਨਾ ਕਿਹਦੀ ਗੱਲ ਕਰਦੀ ਆ ਤੂੰ?
ਤੇਰੀ ਵੋਟੀ ਦੀ।
ਉਹ ਬੋਡੀ ਤਾਂ ਮੇਰੀ ਫੇਰ ਹੀ ਆਊ ਜੇ ਮੈਂ ਵਿਆਹ ਕਰਵਾਉਂ। ਨਾਲੇ ਮੈਂ ਪਹਿਲਾਂ ਤੇਰਾ ਫਾਹਾ ਵੱਢਣਾ, ਤੇਰਾ ਵਿਆਹ ਕਰਨਾ।
ਪੁੱਤ, ਇਹਦਾ ਤਾਂ ਕਰਨਾ ਹੀ ਆ, ਪਹਿਲਾਂ ਤੇਰਾ ਕਰਾਂਗੇ।
ਐ ਮੰਮੀ, ਬਿਲਕੁਲ ਸਿਆਣੀ ਗੱਲ ਕੀਤੀ ਆ ਤੁਸੀਂ।
ਆਹੋ, ਅੱਗੇ ਤਾਂ ਮੰਮੀ ਕਮਲੀਆਂ ਗੱਲਾਂ ਕਰਦੀ ਆ, ਆਹ ਹਾਲ ਆ ਮੰਮੀ, ਦੇਖ ਲੈ ਇਹਦਾ।
ਵਿਆਹ ਤਾਂ ਨਾ ਪਹਿਲਾਂ ਤੇਰਾ ਹੀ ਹੋਊਗਾ, ਕਿਉਂਕਿ ਤੂੰ ਵੱਡਾ ਹੈ ਮੇਰੇ ਤੋਂ। ਨਾਲੇ ਮੈਂ ਵੀ ਆਪਣੀ ਭਾਬੀ ਦਾ ਸੁੱਖ ਦੇਖਣਾ ਹੈ।
ਆਹੋ, ਮੈਨੂੰ ਦੇ ਦੇ ਫਾਹਾ ਆਪਣਾ ਸੁੱਖ ਲੈਣ ਲਈ।
ਪੁੱਤ, ਹੁਣ ਤਾਂ ਰਿਸ਼ਤੇ ਵਾਲੇ ਆਪ ਮਿੰਨਤਾਂ ਕਰਦੇ ਨੇ। ਜੇ ਆਪਾਂ ਐਂ ਜਵਾਬ ਦਿੰਦੇ ਰਹੇ ਨਾ, ਫਿਰ ਕਿਸੇ ਨੇ ਨਹੀਂ ਪੁੱਛਣਾ।
ਮਾਂ, ਮੈਂ ਹੁਣ ਤੱਕ ਜਿੰਨੇ ਵੀ ਕੁੜੀ ਦੇ ਫੋਟੋਆਂ ਦੇਖੀਆਂ ਨਾ, ਮੈਨੂੰ ਤਾਂ ਕੋਈ ਸੋਹਣੀ ਨਹੀਂ ਲੱਗੀ। ਪਤਾ ਨਹੀਂ ਤੁਹਾਨੂੰ ਕਿਵੇਂ ਪਸੰਦ ਆ ਜਾਂਦੀਆਂ।
ਮਾਂ, ਪਤਾ ਨਹੀਂ ਕਿਹੜੀ ਹੂਰ ਪਰੀ ਭਾਲਦਾ ਹੈ।
ਦੇਖ, ਲੈ ਕੇ ਤਾਂ ਮੈਂ ਹੂਰ ਪਰੀ ਆਉਂ, ਤੇ ਮੇਰੇ ਕਰਮਾਂ 'ਚ ਵੀ ਨਾ ਹੂਰ ਪਰੀ ਐ, ਜਿਹਨੂੰ ਦੇਖ ਕੇ ਹਰ ਕੋਈ ਦੇਖਦੇ ਰਹਿ ਜੇ।
ਪਹਿਲਾਂ ਜਾ ਕੇ ਗੇਟ ਤੇ ਦੇਖ ਕੌਣ ਆ। ਹੂਰ ਪਰੀ ਦੇ ਸੁਪਨੇ ਬਾਅਦ ਚ ਲੈ ਲਈਂ।
ਲੈ ਕੇ ਤਾਂ ਮੈਂ ਹੂਰ ਪਰੀ ਆਉਂ, ਤੇ ਮੇਰੇ ਕਰਮਾਂ 'ਚ ਵੀ ਨਾ ਹੂਰ ਪਰੀ ਐ, ਜਿਹਨੂੰ ਦੇਖ ਕੇ ਹਰ ਕੋਈ ਦੇਖਦੇ ਰਹਿ ਜੇ।
ਓ ਹੈਲੋ, ਓ ਹੈਲੋ।
ਹਾਂਜੀ, ਹਾਂਜੀ।
ਰੀਤ ਹੈਗੀ ਹੈ ਘਰੇ?
ਹਾਂਜੀ, ਹੈਗੇ। ਤੁਸੀਂ ਕੌਣ?
ਜੀ, ਮੈਂ ਹਰਜੋਤ ਹਾਂ, ਰੀਤ ਦੀ ਫਰੈਂਡ।
ਅੱਛਾ, ਅੱਛਾ, ਆ ਜਾਓ ਜੀ ਅੰਦਰ।
ਹਰਜੋਤ।
ਹੈਲੋ।
ਕਿਵੇਂ ਆ?
ਬਹੁਤ ਵਧੀਆ, ਤੂੰ ਦੱਸ?
ਵਧੀਆ, ਆਜਾ ਬੈਠ। ਘਰ ਲੱਭਣ 'ਚ ਕੋਈ ਪ੍ਰੋਬਲਮ ਤਾਂ ਨਹੀਂ ਆਈ?
ਨਹੀਂ ਨਹੀਂ, ਕੋਈ ਪ੍ਰੋਬਲਮ ਨਹੀਂ ਆਈ।
ਫਿਰ ਠੀਕ ਆ। ਮੰਮੀ, ਇਹ ਮੇਰੀ ਫਰੈਂਡ ਹੈ ਹਰਜੋਤ। ਹਰਜੋਤ, ਮੇਰੇ ਮੰਮੀ।
ਓਕੇ, ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ਼੍ਰੀ ਅਕਾਲ ਪੁੱਤ, ਜਿਉਂਦੀ ਰਹਿ।
ਤੇ ਹਰਜੋਤ, ਇਹ ਮੇਰੇ ਬ੍ਰਦਰ ਨੇ, ਦੀਪ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮੰਮੀ, ਤੁਹਾਨੂੰ ਪਤਾ ਇਹਨੇ ਹੁਣੇ ਹੁਣੇ ਆਈਲੈਟਸ ਕਲੀਅਰ ਕੀਤੀ ਹੈ, ਇਹਨੇ ਬਾਹਰ ਜਾਣਾ ਹੈ।
ਅੱਛਾ, ਚਲੋ ਵਧੀਆ, ਇੱਥੇ ਹੈ ਵੀ ਕੀ।
ਹਾਂਜੀ ਆਂਟੀ ਜੀ।
ਮੰਮੀ, ਤੁਸੀਂ ਸਾਡੇ ਲਈ ਚਾਹ ਬਣਾ ਦੋਗੇ? ਅਸੀਂ ਅੰਦਰ ਬੈਠਦੇ ਹਾਂ।
ਕੋਈ ਗੱਲ ਨਹੀਂ ਪੁੱਤ, ਤੁਸੀਂ ਬੈਠੋ, ਮੈਂ ਲਿਆਉਣੀ ਆ ਚਾਹ।
ਠੀਕ ਹੈ, ਚੱਲ ਹਰਜੋਤ।
ਰੀਤ।
ਹਾਂਜੀ ਮੰਮੀ।
ਪੁੱਤ, ਜਿਹੜੀ ਤੇਰੀ ਸਵੇਰੇ ਸਹੇਲੀ ਆਈ ਸੀ, ਮੈਨੂੰ ਤਾਂ ਬਹੁਤ ਸੋਹਣੀ ਲੱਗੀ। ਮੇਰਾ ਤਾਂ ਦਿਲ ਕਰਦਾ ਵੀ ਮੈਂ ਉਹਨੂੰ ਆਪਣੀ ਨੂੰਹ ਬਣਾ ਲਵਾਂ। ਕਿਉਂ ਦੀਪ, ਸੋਹਣੀ ਸੀ ਨਾ ਕੁੜੀ?
ਨਹੀਂ ਮਾਂ, ਐਨੀ ਵੀ ਖਾਸ ਨਹੀਂ ਸੀ, ਮੈਨੂੰ ਤਾਂ ਨਹੀਂ ਬਾਹਲੀ ਸੋਹਣੀ ਲੱਗੀ।
ਦੇਖ ਦੇਖ ਕਿਵੇਂ ਚਲਾਕ ਬਣਦਾ ਹੈ। ਫਿਰ ਉਹਦੇ ਵੱਲ ਦੇਖ ਕੇ ਗੇਟ ਤੇ ਹੈਂਗ ਕਿਉਂ ਹੋ ਗਿਆ ਸੀ?
ਨਾ ਤੈਨੂੰ ਕਿਹਨੇ ਕਿਹਾ?
ਉਹਨੇ ਆਪ ਹੀ ਦੱਸਿਆ ਸਭ ਕੁਝ ਮੈਨੂੰ, ਤੂੰ ਇਹਦੇ ਵੱਲ ਕਿਵੇਂ ਅੱਖਾਂ ਪਾੜ ਪਾੜ ਵੇਖਦਾ ਸੀ।
ਮੈਂ ਤਾਂ ਕੋਈ ਨਹੀਂ ਦੇਖਦਾ ਸੀ, ਸਗੋਂ ਉਹ ਦੇਖਦੀ ਸੀ ਮੇਰੇ ਵੱਲ, ਜਿਵੇਂ ਕਿਤੇ ਸੋਹਣਾ ਮੁੰਡੇ ਨੇ ਦੇਖਿਆ ਹੋਵੇ ਉਹਨੇ।
ਵੀਰੇ, ਮੈਨੂੰ ਲੱਗਦਾ ਨਾ ਤੂੰ ਸ਼ੀਸ਼ਾ ਘੱਟ ਦੇਖਦਾ ਹੈ।
ਨਾ ਕੀ ਮਤਲਬ?
ਮਤਲਬ ਮੇਰੇ ਸੋਹਣਿਆ ਵੀਰਿਆ, ਤੂੰ ਇੰਨਾ ਸੋਹਣਾ ਵੀ ਨਹੀਂ ਜਿੰਨਾ ਤੂੰ ਵਹਿਮ ਪਾਲੀ ਬੈਠਾ ਹੈ।
ਦੇਖ ਲਾ ਮਾਂ, ਕੀ ਕਹਿੰਦੀ ਐ।
ਨਾ ਨੀ, ਏਦਾਂ ਨਾ ਕਹਿ, ਬਥੇਰਾ ਸੋਹਣਾ ਹੈ ਮੇਰਾ ਪੁੱਤ। ਤੂੰ ਕਰਕੇ ਤਾਂ ਦੇਖੀ ਉਹਦੇ ਨਾਲ ਗੱਲ, ਦੇਖੀ ਕੀ ਕਹਿੰਦੀ ਆ ਉਹ।
ਮਾਂ, ਅਗਲੀ ਨੇ ਆਇਲਸ ਕਰੀ ਹੋਈ ਹੈ, ਉਹਨੇ ਬਾਹਰ ਜਾਣਾ ਹੈ। ਉਹ ਇੱਧਰ ਵਿਆਹ ਕਿਉਂ ਕਰਵਾਊਗੀ?
ਸਹੀ ਗੱਲ ਹੈ ਤੇਰੀ, ਇਹ ਗੱਲ ਤਾਂ ਮੈਂ ਸੋਚੀ ਨਹੀਂ। ਮੈਨੂੰ ਨਹੀਂ ਲੱਗਦਾ ਇਹਦੇ ਕਰਮਾਂ 'ਚ ਕੁੜੀ ਹੈਗੀ ਆ।
ਮਾਂ, ਮੈਂ ਕਿਹੜਾ ਵਿਆਹ ਕਰਵਾਉਣਾ ਸੀ, ਜੇ ਉਹ ਹਾਂ ਵੀ ਕਰ ਦਿੰਦੀ।
ਮੰਮੀ ਜੀ, ਤੁਸੀਂ ਇੱਕ ਕਹਾਵਤ ਸੁਣੀ ਹੈ ਵੈਸੇ?
ਕਿਹੜੀ ਪੁੱਤ?
ਉਹੀ, ਹੱਥ ਨਾ ਅੱਪੜੇ ਥੂ ਕੌੜੀ, ਅੰਗੂਰ ਖੱਟੇ ਆ।
ਖਰਚਾ ਕਰ।
ਹੈਲੋ।
ਰੀਤ, ਹਰਜੋਤ ਬੋਲਦੀ ਆ।
ਹਾਂ ਹਰਜੋਤ, ਕਿਵੇਂ ਆ?
ਵਧੀਆ ਰੀਤ, ਤੂੰ ਸੁਣਾ, ਕੀ ਕਰੀ ਜਾਂਦੀ ਸੀ?
ਕੁਛ ਨਹੀਂ, ਬਸ ਬੈਠੀ ਸੀ। ਹਾਂ ਸੱਚ, ਤੈਨੂੰ ਇੱਕ ਗੱਲ ਦੱਸਾਂ ਮੈਂ?
ਹਾਂ ਦੱਸ।
ਹਰਜੋਤ, ਤੂੰ ਤੇ ਮੇਰੀ ਮੰਮੀ ਨੂੰ ਪਸੰਦ ਆ ਗਈ। ਕਹਿੰਦੇ ਕਿੰਨੀ ਸੋਹਣੀ ਕੁੜੀ ਆ, ਮੇਰਾ ਜੀ ਕਰਦਾ ਇਹਨੂੰ ਮੈਂ ਆਪਣੀ ਨੂੰਹ ਬਣਾ ਲਾਂ। ਹੂੰ।
ਅੱਛਾ, ਸੱਚੀ ਇੰਨੀ ਸੋਹਣੀ ਲੱਗੀ? ਫਿਰ ਤੂੰ ਕੀ ਕਿਹਾ?
ਮੈਂ ਕੀ ਕਹਿਣਾ ਸੀ, ਮੈਂ ਕਹਿ ਤਾ, ਮੈਂ ਕਿਹਾ ਉਹਨੇ ਬਾਹਰ ਜਾਣਾ, ਉਹ ਇੱਥੇ ਵਿਆਹ ਕਿਵੇਂ ਕਰਵਾਊਗੀ? ਪਰ ਮੈਨੂੰ ਲੱਗਦਾ ਕਿ ਤੂੰ ਦੀਪ ਦੇ ਵੀ ਪਸੰਦ ਹੈ, ਤਾਂ ਹੀ ਕਰਕੇ ਜਦੋਂ ਮੈਂ ਏਦਾਂ ਕਿਹਾ, ਉਹਦਾ ਵਿਚਾਰੇ ਦਾ ਨਾ ਮੂੰਹ ਹੀ ਉੱਡ ਗਿਆ ਸੀਗਾ।
ਯਾਰ ਪ੍ਰੀਤ, ਵਿਆਹ ਤਾਂ ਕਰਵਾਉਣਾ ਹੀ ਆ, ਪਰ ਤੈਨੂੰ ਪਤਾ ਤਾਂ ਆ ਮੇਰੇ ਘਰ ਦੇ ਹਾਲਤ ਦਾ। ਮੇਰੀ ਮੰਮੀ ਕਹਿੰਦੀ ਮੈਂ ਤੇਰਾ ਉਸ ਮੁੰਡੇ ਨਾਲ ਵਿਆਹ ਕਰਨਾ ਜਿਹੜਾ ਤੇਰੇ ਬਾਹਰ ਜਾਣ ਤੇ ਪੈਸੇ ਲਾਵੇ, ਤੇ ਮੈਨੂੰ ਕੋਈ ਓਦਾਂ ਦਾ ਮੁੰਡਾ ਮਿਲ ਹੀ ਨਹੀਂ ਰਿਹਾ ਜੋ ਮੈਨੂੰ ਬਾਹਰ ਭੇਜੇ।
ਉਹ ਕੋਈ ਨਾ, ਮਿਲ ਜੂਗਾ, ਕਿਉਂ ਟੈਨਸ਼ਨ ਲਈ ਆ?
ਯਾਰ ਟੈਨਸ਼ਨ ਤਾਂ ਫਿਰ ਹੋ ਹੀ ਜਾਂਦੀ ਆ।
ਚੱਲ ਹਰਜੋਤ, ਐਵੇਂ ਕਰੀਂ, ਤੂੰ ਕੱਲ੍ਹ ਮੇਰੇ ਕੋਲ ਆਈਂ, ਆਪਾਂ ਮਿਲ ਕੇ ਹੱਲ ਲੱਭਦੇ ਆ। ਠੀਕ ਹੈ?
ਚੱਲ ਠੀਕ ਹੈ ਰੀਤ, ਕੱਲ੍ਹ ਮਿਲਦੇ ਆ ਫਿਰ।
ਠੀਕ ਹੈ, ਬਾਏ। ਦੇਖ ਹਰਜੋਤ, ਐਦਾਂ ਟੈਨਸ਼ਨ ਲੈ ਕੇ ਨਾ ਕੁਝ ਨਹੀਂ ਹੋਣਾ। ਜੋ ਤੇਰੀ ਕਿਸਮਤ 'ਚ ਹੈ ਨਾ, ਤੈਨੂੰ ਮਿਲ ਹੀ ਜਾਣਾ ਹੈ।
ਸਹੀ ਕਹਿੰਦੀ ਆ ਪੁੱਤ ਰੀਤ, ਜਿਹੜਾ ਕੰਮ ਬੰਦੇ ਤੋਂ ਨਾ ਨਾ ਹੋਵੇ, ਉਹ ਫਿਰ ਰੱਬ ਤੇ ਛੱਡ ਦੇਣਾ ਚਾਹੀਦਾ।
ਆਂਟੀ ਜੀ, ਮੈਨੂੰ ਲੱਗਦਾ ਮੇਰੇ ਨਾਲ ਤਾਂ ਰੱਬ ਵੀ ਗੁੱਸੇ ਹੈ ਤੇ ਕਿਸਮਤ ਵੀ ਮੇਰਾ ਸਾਥ ਨਹੀਂ ਦੇ ਰਹੀ।
ਕੁਝ ਨਹੀਂ ਹੋਇਆ ਤੇਰੀ ਕਿਸਮਤ ਨੂੰ, ਐਵੇਂ ਨਾ ਕੋਸੀ ਜਾ ਆਪਣੇ ਆਪ ਨੂੰ। ਮੇਰਾ ਦਿਲ ਕਹਿੰਦਾ ਸਭ ਕੁਝ ਠੀਕ ਹੀ ਹੋਊਗਾ।
ਮੈਨੂੰ ਨਹੀਂ ਲੱਗਦਾ ਕੁਝ ਵੀ ਠੀਕ ਹੋਣਾ। ਨਾ ਤਾਂ ਮੇਰੇ ਨਾਲ ਕਿਸੇ ਨੇ ਵਿਆਹ ਕਰਾਉਣਾ ਤੇ ਨਾ ਹੀ ਮੇਰੇ ਤੇ ਕਿਸੇ ਨੇ ਪੈਸਾ ਲਾਉਣਾ।
ਮੈਂ ਲਾਉਂਗਾ ਤੇਰੇ ਤੇ ਪੈਸੇ ਤੇ ਮੈਂ ਕਰਵਾਉਂਗਾ ਤੇਰੇ ਨਾਲ ਵਿਆਹ।
ਦੀਪ ਪੁੱਤ, ਇਹ ਕੀ ਕਹਿ ਰਿਹਾ? ਵਿਆਹ ਕਰਵਾਉਣ ਵਾਲੀ ਗੱਲ ਤਾਂ ਠੀਕ ਹੈ, ਪਰ ਆਪਣੇ ਕੋਲ ਇੰਨੇ ਪੈਸੇ ਕਿੱਥੇ ਐ?
ਹਾਂ ਵੀਰੇ, ਆਪਣੇ ਕੋਲ ਇੰਨੇ ਪੈਸੇ ਕਿੱਥੇ ਕਿ ਆਪਾਂ ਇਹਨੂੰ ਬਾਹਰ ਭੇਜ ਦਈਏ?
ਮਾਂ, ਮੈਂ ਜ਼ਮੀਨ ਵੇਚ ਦੂੰ।
ਪੁੱਤ, ਆਪਣੇ ਕੋਲ ਇੱਕ ਤਾਂ ਕਿੱਲਾ ਹੈ ਤੇ ਤੂੰ ਕਹਿੰਦਾ ਆਪਾਂ ਉਹ ਵੀ ਵੇਚ ਦਈਏ?
ਮਾਂ, ਇਹਦਾ ਸੁਪਨਾ ਬਾਹਰ ਜਾਣ ਦਾ। ਜੇ ਇਹਦਾ ਸੁਪਨਾ ਪੂਰਾ ਹੋ ਗਿਆ, ਇਹ ਬਾਹਰ ਚਲੀ ਗਈ, ਫਿਰ ਆਪਣੇ ਕੋਲ ਪਤਾ ਨਹੀਂ ਮਾਂ ਕਿੰਨੇ ਕੁ ਕਿੱਲੇ ਹੋਣਗੇ।
ਦੇਖੋ ਜੀ, ਮੈਂ ਹਾਲਾਤਾਂ ਦੀ ਮਾਰੀ ਜ਼ਰੂਰ ਆ, ਪਰ ਮੈਂ ਇਹ ਨਹੀਂ ਚਾਹੁੰਦੀ ਕਿ ਮੇਰੇ ਕਰਕੇ ਤੁਹਾਡੀ ਜ਼ਮੀਨ ਵਿਕੇ।
ਹਰਜੋਤ, ਤੂੰ ਇੱਥੇ ਗਲਤ ਸੋਚ ਰਹੀ ਹੈ। ਜਦੋਂ ਤੈਨੂੰ ਅਸੀਂ ਆਪਣੇ ਘਰ ਦਾ ਮੈਂਬਰ ਮੰਨ ਹੀ ਲਿਆ, ਤੇ ਫਿਰ ਤੇਰੇ ਤੇ ਸਾਡੇ 'ਚ ਫਰਕ ਕੀ ਰਹਿ ਗਿਆ? ਜੋ ਸਾਡਾ ਉਹ ਤੇਰਾ। ਕਿਉਂ ਮਾਂ?
ਹਾਂ ਪੁੱਤ। ਹਰਜੋਤ, ਮੈਨੂੰ ਤੂੰ ਇੱਕ ਗੱਲ ਦੱਸ, ਤੂੰ ਇਸ ਘਰ ਦੀ ਨੂੰਹ ਬਣੇਂਗੀ? ਤੈਨੂੰ ਦੀਪ ਪਸੰਦ ਹੈ?
ਚੱਲ ਕਰਦੇ ਆ ਫਿਰ ਤੇਰੇ ਘਰਦਿਆਂ ਨਾਲ ਗੱਲ ਤੇ ਬਣਾਉਂਦੇ ਆ ਤੈਨੂੰ ਇਸ ਘਰ ਦੀ ਮੈਂਬਰ।
ਤੈਨੂੰ ਨੀ ਖਬਰਾਂ ਤੇਰੀਆਂ ਨਜ਼ਰਾਂ ਮੇਰੀਆਂ ਸਦਰਾਂ ਨੂੰ, ਮਿੱਠਾ ਮਿੱਠਾ ਦੇ ਗਈਆਂ ਛਿੱਟਾ ਇਸ਼ਕ ਦੇ ਫੁੱਲ ਲਗੇ।
ਮੌਤ ਬਣ ਜਾਵੀਂ, ਮੇਰੇ ਕੋਲ ਆਵੀਂ, ਮੈਂ ਗਲ ਤੈਨੂੰ ਨੂੰ ਲਾਉਂਗਾ, ਚਾਹੇ ਕੋਈ
ਹਰਜੋਤ।
ਹਾਂਜੀ।
ਅੱਜ ਤੇਰਾ ਵੀਜ਼ਾ ਆ ਗਿਆ, ਤੂੰ ਖੁਸ਼ ਤਾਂ ਹੈ ਨਾ?
ਮੈਂ ਬਹੁਤ ਖੁਸ਼ ਹਾਂ ਦੀਪ।
ਹਰਜੋਤ, ਇੱਕ ਗੱਲ ਤੇਰੇ ਨਾਲ ਹੋਰ ਕਰਨੀ ਸੀ ਮੈਂ।
ਹਾਂਜੀ, ਕਰੋ।
ਦੇਖ, ਮੇਰੇ ਕੋਲੇ ਇੱਕ ਕਿੱਲਾ ਪੈਲੀ ਦਾ ਸੀ, ਮੈਂ ਉਹ ਵੀ ਤੇਰੇ ਨਾਂ ਕਰਤਾ ਤੇ ਹੁਣ ਮੇਰੇ ਕੋਲੇ ਖੋਣ ਨੂੰ ਕੁਝ ਨਹੀਂ ਬਚਿਆ। ਤੂੰ ਮੈਨੂੰ ਬਾਹਰ ਜਾ ਕੇ ਭੁੱਲ ਤਾਂ ਨਹੀਂ ਜਾਏਂਗੀ?
ਦੀਪ, ਤੁਸੀਂ ਕਿੱਦਾਂ ਦੀਆਂ ਗੱਲਾਂ ਲੈ ਕੇ ਬਹਿ ਗਏ? ਮੈਂ ਕੱਲ ਬਾਹਰ ਜਾਣਾ, ਮੇਰੀ ਫਲਾਈਟ ਆ ਤੇ ਮੈਂ ਪੈਕਿੰਗ ਵੀ ਕਰਨੀ ਆ। ਤੁਸੀਂ ਮੇਰੇ ਹੈਲਪ ਕਰੋ, ਚਲੋ ਆ ਜਾਓ। ਹੈਲੋ।
ਹਾਂ ਹਰਜੋਤ, ਕੀ ਹਾਲ ਹੈ? ਕੀ ਗੱਲ, ਤੂੰ ਤਾਂ ਬਾਹਰ ਜਾ ਕੇ ਗਰੀਬਾਂ ਨੂੰ ਭੁੱਲ ਹੀ ਗਈ। ਮੈਂ ਤੇਰਾ ਕਿੰਨੇ ਦਿਨਾਂ ਤੋਂ ਵੇਟ ਕਰ ਰਿਹਾ ਸੀ ਫੋਨ ਤੇ ਮੈਸੇਜ ਦਾ, ਤੂੰ ਕੀਤਾ ਹੀ ਨਹੀਂ ਹੈਗਾ। ਚੱਲ ਮੈਂ ਸੋਚਿਆ ਮੈਂ ਹੀ ਕਰ ਲਾਂ।
ਨਹੀਂ ਨਹੀਂ, ਇਦਾਂ ਦੀ ਕੋਈ ਗੱਲ ਨਹੀਂ ਆ ਜੀ। ਐਕਚੁਅਲੀ ਤੁਹਾਨੂੰ ਪਤਾ ਹੀ ਆ ਕਿ ਬਾਹਰ ਦਾ ਸ਼ਡਿਊਲ ਥੋੜਾ ਬਿਜ਼ੀ ਹੁੰਦਾ, ਤਾਂ ਕਰਕੇ ਟਾਈਮ ਨਹੀਂ ਲੱਗਿਆ। ਮੈਂ ਕਰਨਾ ਹੀ ਸੀਗਾ, ਬਟ ਚਲੋ ਤੁਹਾਡਾ ਆ ਗਿਆ।
ਚੱਲ ਛੱਡ, ਤੂੰ ਮੈਨੂੰ ਇਹ ਦੱਸ, ਤੇਰੇ ਰਹਿਣ ਸਹਿਣ ਦਾ ਪ੍ਰਬੰਧ ਤੇ ਤੇਰੇ ਕੰਮਕਾਰ ਦਾ ਵਧੀਆ ਹੋ ਗਿਆ?
ਹਾਂ ਹਾਂ, ਸਭ ਵਧੀਆ। ਬਸ ਕੰਮ ਤੇ ਜਾਣ ਲਈ ਤਿਆਰ ਹੋਣ ਲੱਗੀ ਸੀ। ਤੁਹਾਨੂੰ ਪਤਾ ਹੀ ਹੈ, ਇੱਥੇ ਸਮੇਂ ਦੇ ਪਾਬੰਦ ਹੋ ਕੇ ਚੱਲਣਾ ਪੈਂਦਾ। ਹੋਰ ਤੁਸੀਂ ਦੱਸੋ, ਘਰ ਕਿਵੇਂ ਸਾਰੇ? ਮੰਮੀ, ਰੀਤ, ਤੁਸੀਂ?
ਹਾਂ, ਸਭ ਵਧੀਆ। ਚੱਲ ਤੂੰ ਹੋ ਜਾ ਤਿਆਰ, ਮੈਂ ਤਾਂ ਤੇਰਾ ਹਾਲ ਚਾਲ ਪੁੱਛਣ ਲਈ ਕਾਲ ਕੀਤੀ ਸੀ। ਚੱਲ ਆਪਾਂ ਫੇਰ ਕਰਦੇ ਹਾਂ ਗੱਲ, bye.
The number you are trying to call is currently not reachable.
ਦੀਪ ਪੁੱਤ, ਤੂੰ ਐ ਉਦਾਸ ਜਿਹਾ ਬੈਠਾ?
ਨਹੀਂ, ਮੈਂ ਵੈਸੇ ਹੀ ਬਸ।
ਹਰਜੋਤ ਨਾਲ ਗੱਲ ਹੋ ਜਾਂਦੀ ਪੁੱਤ?
ਹਾਂ ਹਾਂ, ਹੁੰਦੀ ਰਹਿੰਦੀ ਹੈ ਮਾਂ। ਬਾਕੀ ਤੁਹਾਨੂੰ ਪਤਾ ਹੀ ਆ, ਬਾਹਰਲਾ ਸ਼ਡਿਊਲ ਥੋੜਾ ਬਿਜੀ ਹੁੰਦਾ, ਮੈਂ ਘੱਟ ਹੀ ਤੰਗ ਕਰਦਾ ਉਹਨੂੰ।
ਮਾਂ, ਵਿਆਹ ਤੋਂ ਬਾਅਦ ਵੀਰਾ ਬਾਹਲਾ ਸਿਆਣਾ ਨਹੀਂ ਹੋ ਗਿਆ? ਦੇਖ ਕਿੰਨੀ ਕਦਰ ਕਰਦਾ ਭਾਬੀ ਦੀ।
ਪੁੱਤ, ਜਿਹੋ ਜਿਹਾ ਬੀਜਾਂਗੇ ਨਾ, ਉਹੋ ਜਿਹਾ ਵੱਢਾਂਗੇ। ਜੇ ਦੀਪ ਪੁੱਤ ਬਗਾਨੀ ਧੀ ਦੀ ਕਦਰ ਕਰੂਗਾ, ਤਾਂ ਹੀ ਤਾਂ ਤੇਰੇ ਸਹੁਰੇ ਤੇਰੀ ਕਦਰ ਕਰਨਗੇ। ਕਿਉਂ ਦੀਪ ਪੁੱਤ?
ਹਾਂ ਹਾਂ ਮਾਂ। ਮਾਂ, ਮੇਰਾ ਨਾ ਸਿਰ ਦਰਦ ਕਰ ਰਿਹਾ ਹੈਗਾ, ਮੈਂ ਰੈਸਟ ਕਰਨੀ ਸੀ ਥੋੜੀ ਜਿਹੀ।
ਕੋਈ ਨਹੀਂ ਪੁੱਤ, ਤੂੰ ਕਰ ਲੈ ਆਰਾਮ।
The number you are trying to call is currently not reachable. The number you are trying to call is currently not reachable. Please try again later.
Hello.
ਜਦੋਂ ਕੋਈ ਤੁਹਾਡਾ ਫੋਨ ਰਿਸੀਵ ਨਾ ਨਾ ਕਰ ਰਿਹਾ ਹੋਵੇ, ਇਸ ਦਾ ਮਤਲਬ ਇਹ ਹੁੰਦਾ ਕਿ ਅਗਲਾ ਤੁਹਾਡੇ ਨਾਲ ਗੱਲ ਨਹੀਂ ਕਰਨਾ ਚਾਹੁੰਦਾ। ਪਰ ਮੈਨੂੰ ਲੱਗਦਾ ਸ਼ਾਇਦ ਤੁਹਾਡੇ 'ਚ ਇੰਨੀ ਵੀ ਕਾਮਨ ਸੈਂਸ ਨਹੀਂ ਹੈਗੀ।
ਕੀ ਮਤਲਬ ਤੇਰਾ? ਨਾਲੇ ਆ ਕੀ ਤਰੀਕਾ ਗੱਲ ਕਰਦਾ? ਮੈਂ ਤੈਨੂੰ ਕਿੰਨੇ ਦਿਨਾਂ ਤੋਂ ਫੋਨ ਤੇ ਮੈਸੇਜ ਕਰ ਰਿਹਾ, ਤੈਨੂੰ ਐਡੇ ਵੱਡੇ ਮੈਸੇਜ ਕਰਦਾ, ਤੂੰ ਹੈਲੋ ਹੂੰ ਕਰਕੇ ਸਾਰ ਦਿੰਦੀ ਆ। ਇਹ ਕੋਈ ਗੱਲ ਬਣਦੀ ਆ ਯਾਰ? ਤੂੰ ਮੈਨੂੰ ਇਹ ਦੱਸ, ਤੂੰ ਚਾਹੁੰਦੀ ਕੀ ਆ?
ਦੇਖ ਦੀਪ, ਮੈਂ ਬਹੁਤ ਟਾਈਮ ਤੋਂ ਤੇਰਾ ਮਾਣ ਰੱਖ ਰਹੀ ਸੀ, ਪਰ ਅੱਜ ਮੈਂ ਸਾਫ਼ ਤੇ ਸਪਸ਼ਟ ਸ਼ਬਦਾਂ ਵਿੱਚ ਕਹਿ ਦੇਣਾ ਚਾਹੁੰਦੀ ਹਾਂ ਕਿ ਮੈਂ ਤੇਰੇ ਨਾਲ ਕੋਈ ਰਿਸ਼ਤਾ ਨਹੀਂ ਰੱਖਣਾ ਚਾਹੁੰਦੀ ਤੇ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦੀ ਹਾਂ ਕਿ ਮੇਰਾ ਖਹਿੜਾ ਛੱਡ ਦੇ।
ਹਰਜੋਤ, ਹੁਣ ਮੈਂ ਕੀ ਕਰਾਂ? ਮੈਂ ਕਿੱਥੇ ਜਾਵਾਂ? ਉਹ ਮੇਰੇ ਕੋਲ ਜੋ ਵੀ ਸੀ ਮੈਂ ਤੇਰੇ ਨਾਂ ਕਰਤਾ। ਉਹ ਮੈਂ ਘਰਦਿਆਂ ਨੂੰ ਹੁਣ ਕੀ ਕਹੂੰਗਾ? ਹਰਜੋਤ, ਪਲੀਜ਼ ਤੂੰ ਮੇਰੇ ਨਾਲ ਐ ਨਾ ਕਰ, ਪਲੀਜ਼।
ਲਿਸਨ, ਤੇਰੇ ਪੈਸੇ ਨਾ ਮੈਂ ਮੋੜ ਦੂੰਗੀ ਮੇਰੇ ਤੋਂ ਜਦੋਂ ਵੀ ਹੋਏ। ਕਿ ਤੂੰ ਕਿਹਨੂੰ ਕੀ ਕਹਿਣਾ, ਇਹ ਸਭ ਦਾ ਮੈਂ ਠੇਕਾ ਨਹੀਂ ਲਿਆ।
ਪਲੀਜ਼ ਹਰਜੋਤ, ਏਦਾਂ ਨਾ ਕਰ ਯਾਰ, ਮੈਂ ਮਰ ਜਾਣਾ ਤੇਰੇ ਬਿਨਾਂ ਯਾਰ। ਮੈਂ ਤੈਨੂੰ ਬਹੁਤ ਪਿਆਰ ਕਰਦਾ ਯਾਰ।
ਮਰ ਜਾ ਫਿਰ, ਇਹ ਸਭ ਗੱਲਾਂ ਹੀ ਆ, ਕੋਈ ਇੱਥੇ ਕਿਸੇ ਬਿਨਾਂ ਨਹੀਂ ਮਰਦਾ। ਤੇ ਪਲੀਜ਼ ਤੂੰ ਮੇਰਾ ਨਾ ਟਾਈਮ ਵੇਸਟ ਨਾ ਕਰ, ਮੇਰੇ ਕੋਲ ਬਹੁਤ ਕੰਮ ਪੈਂਡਿੰਗ ਹੈ। ਤੂੰ ਏਦਾਂ ਕਰ, ਆਪਣੀ ਸ਼ਕਲ ਤੇ ਔਕਾਤ ਦੇਖ ਕੇ ਕਿਸੇ ਅਨਪੜ੍ਹ ਗਵਾਰ ਪੇਂਡੂ ਨਾਲ ਵਿਆਹ ਕਰਾ ਲਾ ਤੇ ਖੁਸ਼ੀ-ਖੁਸ਼ੀ ਸਾਰੀ ਜ਼ਿੰਦਗੀ ਬਤੀਤ ਕਰ ਲਾ।
ਹਰਜੋਤ, ਤੈਨੂੰ ਰੱਬ ਦਾ ਵਾਸਤਾ, ਤੂੰ ਮੇਰੇ ਤੇ ਤਰਸ ਖਾ ਯਾਰ। ਉਹ ਮੈਂ ਮਰ ਜਾਣਾ, ਸੱਚੀ ਮਰ ਜਾਣਾ ਮੈਂ।
ਹੋ ਕਮ ਔਨ ਦੀਪ, ਬੀ ਪ੍ਰੈਕਟੀਕਲ। ਇਹਨਾਂ ਗੱਲਾਂ ਦਾ ਕੋਈ ਤੁਕ ਨਹੀਂ ਬਣਦਾ। ਐਂਡ ਮੈਂ ਤੈਨੂੰ ਇੱਕ ਗੱਲ ਹੋਰ ਦੱਸ ਦੇਣਾ ਚਾਹੁੰਦੀ ਹਾਂ ਕਿ ਮੇਰਾ ਪਾਰਟਨਰ ਹੈਗਾ ਤੇ ਮੈਂ ਉਹਨੂੰ ਬਹੁਤ ਪਿਆਰ ਕਰਦੀ ਹਾਂ ਤੇ ਮੇਰੀ ਸਾਰੀਆਂ ਰੀਝਾਂ, ਸਾਰੇ ਸੁਪਨੇ ਸਿਰਫ ਤੇ ਸਿਰਫ ਉਸੇ ਨਾਲ ਨੇ। ਤੇ ਰਹੀ ਗੱਲ ਚੂੜੇ ਦੀ, ਉਹ ਮੈਂ ਤੈਨੂੰ ਦੱਸ ਦੇਣਾ ਚਾਹੁੰਦੀ ਹਾਂ ਕਿ ਮੈਂ ਆਉਂਦੇ ਹੋਏ ਏਅਰਪੋਰਟ ਦੇ ਡਸਟਬਿਨ ਤੇ ਹੀ ਸੁੱਟ ਆਈ ਸੀਗੀ ਤੇ ਮੈਨੂੰ ਲੱਗਦਾ ਉਸ ਦੀ ਕੋਸਟ ਆਲਮੋਸਟ 2 ਤੋਂ 3 ਹਜ਼ਾਰ ਦੀ ਹੋਏਗੀ। ਕੋਈ ਗੱਲ ਨਹੀਂ, ਤੂੰ ਮੈਨੂੰ ਆਪਣਾ QR code send ਕਰ ਦੀ, ਮੈਂ ਤੈਨੂੰ ਉਸ ਦੀ ਪੇਮੈਂਟ ਸੈਂਡ ਕਰ ਦਾਂਗੀ। ਓਕੇ? ਤੇ ਮੈਂ ਤੁਹਾਡੇ ਨਾਲ ਵਿਆਹ ਸਿਰਫ ਪੈਸੇ ਲਾਉਣ ਕਰਕੇ ਕਰਵਾਇਆ ਸੀ, ਜਾਂ ਇਸ ਨੂੰ ਤੁਸੀਂ ਮੇਰੀ ਮਜਬੂਰੀ ਵੀ ਕਹਿ ਸਕਦੇ ਹੋ।
ਮੈਂ ਬਹੁਤ ਪਿਆਰ ਕਰਦਾ ਯਾਰ ਤੈਨੂੰ, ਪਲੀਜ਼, ਤੈਨੂੰ ਰੱਬ ਦਾ ਵਾਸਤਾ ਯਾਰ। Hello, hello, hello Harjot.
ਵੀਰੇ, ਵੀਰੇ, ਕੀ ਹੋਇਆ ਤੈਨੂੰ? ਆ ਕੀ ਹਾਲ ਬਣਾਇਆ ਆਪਣਾ?
ਰੀਤ।
ਕੀ ਹੋਇਆ ਵੀਰੇ? ਵੀਰੇ, ਸਭ ਠੀਕ ਤੇ ਹੈ? ਪਲੀਜ਼ ਦੱਸ ਵੀਰੇ। ਵੀਰੇ, ਕੀ ਹੋਇਆ? ਏਦਾਂ ਕਿਉਂ ਰੋ ਰਿਹਾ ਤੂੰ? ਵੀਰੇ, ਦੱਸ।
ਜੋਤ ਧੋਖਾ ਦੇ ਗਈ। ਮੈਨੂੰ ਕਹਿੰਦੀ ਮੈਂ ਤੇਰੇ ਨਾਲ ਵਿਆਹ ਨਹੀਂ ਕਰਾਉਣਾ ਚਾਹੁੰਦੀ। ਮੈਨੂੰ ਕਹਿੰਦੀ ਮੈਂ ਹੋਰ ਕਿਸੇ ਨੂੰ ਪਸੰਦ ਕਰਦੀ ਆ। ਤੇ ਅੱਜ ਮੈਂ
ਵੀਰੇ, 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 ਤੂੰ ਚੁੱਪ ਕਰ। ਵੀਰੇ, ਕੁਛ ਨਹੀਂ ਹੁੰਦਾ ਏਦਾਂ ਦਾ, ਐਵੇਂ ਬੋਲ ਰਹੀ ਹੋਣੀ ਉਹ। ਮੈਂ ਕਾਲ ਕਰਦੀ ਹਾਂ ਉਹਨੂੰ, ਰੁਕ। ਵੀਰੇ, ਇੱਕ
ਕੀ ਹੈ? ਲੱਗਦਾ ਮੇਰੀ ਗੱਲ ਨਾ ਤੇਰੇ ਪੱਲੇ ਨਹੀਂ ਪਈ।
ਮੈਂ ਰੀਤ ਗੱਲ ਕਰ ਰਹੀ ਹਾਂ।
ਹੈਲੋ ਰੀਤ, ਦੇਖ ਮੈਂ ਨਾ ਬਹੁਤ ਬਿਜ਼ੀ ਹਾਂ ਤੇ ਮੈਂ ਜੋ ਕਹਿਣਾ ਸੀ ਮੈਂ ਦੀਪ ਨੂੰ ਕਹਿ ਚੁੱਕੀ ਹਾਂ, ਤੇ ਮੇਰੇ ਕੋਲ ਵਾਰੀ-ਵਾਰੀ ਸਭ ਨੂੰ ਸਮਝਾਉਣ ਦਾ ਟਾਈਮ ਨਹੀਂ ਹੈਗਾ। So please try to understand, okay?
ਕੋਈ ਗੱਲ ਨਹੀਂ ਵੀਰੇ। ਵੀਰੇ, ਦੇਖ ਵੀਰੇ, ਤੂੰ ਹੌਸਲਾ ਰੱਖ, ਆਪਾਂ ਉਹਨੂੰ ਏਦਾਂ ਨਹੀਂ ਛੱਡਾਂਗੇ। ਵੀਰੇ, ਆਪਾਂ ਕੋਰਟ 'ਚ ਕੇਸ ਕਰਾਂਗੇ।
ਮੈਂ ਲੁੱਟਿਆ ਗਿਆ, ਮੈਂ ਲੁੱਟਿਆ।
ਨਹੀਂ, ਕੁਛ ਨਹੀਂ ਹੁੰਦਾ ਵੀਰੇ, ਕੁਛ ਨਹੀਂ ਹੁੰਦਾ। ਵੀਰੇ, ਪਲੀਜ਼ ਤੂੰ ਚੁੱਪ ਕਰ। ਵੀਰੇ, ਪਲੀਜ਼ ਚੁੱਪ ਹੋ ਜਾ ਤੂੰ। ਵੀਰੇ, ਵੀਰੇ, ਦੇਖ, ਸੰਭਾਲ ਆਪਣੇ ਆਪ ਨੂੰ। ਮੈਂ ਹੁਣੇ ਮਾਂ ਨਾਲ ਗੱਲ ਕਰਦੀ ਹਾਂ। ਪਲੀਜ਼ ਤੂੰ ਆਪਣੇ ਆਪ ਨੂੰ ਸੰਭਾਲ, ਆਪਾਂ ਉਹਨੂੰ ਏਦਾਂ ਨਹੀਂ ਛੱਡਾਂਗੇ।
ਲੈ ਕੇ ਤਾਂ ਮੈਂ ਹੂਰ ਪਰੀ ਆਊਂ, ਤੇ ਮੇਰੇ ਕਰਮਾਂ 'ਚ ਵੀ ਨਾ ਹੂਰ ਪਰੀ ਹੈ, ਜਿਹਨੂੰ ਦੇਖ ਕੇ ਹਰ ਕੋਈ ਦੇਖਦੇ ਰਹਿ ਜੇ।
ਵੀਰੇ! ਮਾਂ! ਵੀਰੇ! ਕੀ ਹੋਇਆ? ਵੀਰੇ, ਕੀ ਹੋ ਗਿਆ ਤੈਨੂੰ? ਮਾਂ! ਮਾਂ, ਮੇਰਾ ਰੱਬਾ!